ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਵੀਰ ਜੀ, ਅੱਜ ਅਸੀਂ ਤੁਹਾਨੂੰ ਦੱਸ- ਦੱਸਣ ਜਾ ਰਹੇ ਹਾਂ ਕਿ ਇੱਕ ਜਦੋਂ ਤੁਸੀਂ ਡੇ ਓਲਡ ਚੂਚਾ ਲੈ ਕੇ ਆਉਂਦੇ ਆ, ਉਹਨੂੰ ਆਪਾਂ ਕਿੱਦਾਂ ਰੱਖਣਾ ਵਾ, ਪਹਿਲੇ ਦਿਨ ਉਹਨਾਂ ਨੂੰ ਕਿੱਦਾਂ ਆਪਣੇ ਫਾਰਮ ਤੇ ਲਿਆ ਕੇ ਕਿੱਦਾਂ ਉਹਨਾਂ ਨੂੰ ਪਾਲਣਾ ਵਾ। ਕਿਸਾਨ ਵੀਰੋ, ਤਾਂ ਮੇਰੇ ਕਿਸਾਨ ਵੀਰਾਂ ਨੂੰ ਕਈਆਂ ਨੂੰ ਪਤਾ ਨਹੀਂ ਲੱਗਦਾ ਕਿੱਦਾਂ ਅਸੀਂ ਚੂਚੇ ਨੂੰ ਪਾਲਣਾ, ਕਿੱਦਾਂ ਕੀ ਕਰਨਾ ਵਾ। ਤਾਂ ਅਸੀਂ ਤੁਹਾਨੂੰ ਅੱਜ ਪ੍ਰੈਕਟੀਕਲੀ ਕਰਕੇ ਇੱਥੇ ਆਪਣੇ ਫਾਰਮ ਤੇ ਦੱਸੂਗੇ। ਅਸੀਂ ਤਿੰਨ ਸੌ ਚਿਕਸ ਇੱਥੇ ਛੱਡਣਾ ਆਪਣੇ ਫਾਰਮ ਦੇ ਵਿੱਚ। ਤਾਂ ਮੇਰੇ ਕਿਸਾਨ ਵੀਰ ਨੂੰ ਦੱਸਦੇ ਆਪਾਂ ਕਿੱਦਾਂ ਕਿੱਦਾਂ ਕੰਮ ਕਰਨਾ ਵਾ। ਕਿਸਾਨ ਵੀਰੋ, ਜਿੱਦਾਂ ਕਿ ਆ ਦੇਖ ਲਓ, ਆਹ ਬੁਰਾ ਵਾ, ਲੱਕੜ ਲੱਕੜ ਦਾ ਬੁਰਾ, ਪਤਲਾ ਬੁਰਾ। ਇਹ ਅਸੀਂ ਤਿੰਨ ਤਿੰਨ ਇੰਚ ਕਿਸਾਨ ਵੀਰੋ ਥੱਲੇ ਖਿਲਾਰ ਦੇਣਾ ਹੈ ਕਿ ਜਿੰਨਾ ਚੂਚੇ ਨੂੰ ਥੱਲੇ ਗਰਮੈਸ਼ ਮਿਲੇ, ਸਰਦੀ ਨਾ ਲੱਗੇ ਬਿਲਕੁਲ ਹੀ। ਤਾਂ ਜਿਹੜੀ ਬਿੱਠ ਵੀ ਚੂਚਾ ਕਰਦੇ ਆ, ਇਹਦੇ ਵਿੱਚ ਮਿਕਸ ਹੋ ਜਾਂਦੀ ਕਿਸਾਨ ਵੀਰੋ ਬਿੱਠ, ਜੇ ਅਸੀਂ ਬਰੀਕ ਬਰੀਕ ਬੂਰਾ ਲਵਾਂਗੇ ਤਾਂ। ਆਹ ਦੇਖੋ ਮੇਰੇ ਕਿਸਾਨ ਵੀਰੋ, ਬਰੀਕ ਬੂਰਾ ਹੈ। ਤਾਂ ਅਸੀਂ ਇਹ ਅੱਜ ਤੁਹਾਨੂੰ ਸਾਰਾ ਕਰਕੇ ਦੱਸੂਗੇ ਕਿੱਦਾਂ ਕਿੱਦਾਂ ਹੋਣਾ ਵਾ। ਤਾਂ ਵੀਰ ਜੀ, ਆਹ ਦੇਖ ਲਓ, ਅਸੀਂ ਬੁਰਾ ਵਿਛਾਤਾ ਇਹਨਾਂ ਥੱਲੇ। ਤਾਂ ਹੁਣ ਅਸੀਂ ਇਹਨਾਂ ਦੇ ਉੱਪਰ ਵਿਛਾਣੀਆਂ ਅਖਬਾਰਾਂ ਮੇਰੇ ਕਿਸਾਨ ਵੀਰੋ। ਤਾਂ ਤੁਹਾਨੂੰ ਹੁਣ ਦਿਖਾਉਂਦੇ ਆ ਡਬਲ ਆਪਾਂ ਅਖਬਾਰ ਜਿਹੜੀ ਵਿਛਾਣੀ ਨਾ ਥੱਲੇ, ਉਹ ਡਬਲ ਕਰਕੇ ਵਿਛਾਣੀ ਆ ਆਪਾਂ ਅਖਬਾਰ। ਅਖਬਾਰ ਕਿਸਾਨ ਵੀਰੋ ਤਾਂ ਵਿਛਾਈਦੀ ਆ ਕਿ ਜਿਹੜੇ ਬੱਚੇ ਹੁੰਦੇ ਨਾ, ਇਹਨਾਂ ਨੂੰ ਖਾਣ ਦਾ ਨਹੀਂ ਪਤਾ ਹੁੰਦਾ ਕਿ ਦਾਣਾ ਕਿੱਦਾਂ ਖਾਣਾ ਅਸੀਂ। ਤੇ ਅਖਬਾਰ ਅਸੀਂ ਡਬਲ ਕਰਕੇ ਇਹਦੇ ਉੱਪਰ ਅਖਬਾਰ ਵਿਛਾਣੀ, ਇਹਦੇ ਉੱਪਰ ਦਾਣਾ ਹੀ ਅਸੀਂ ਇਹਦੇ ਉੱਪਰ ਪਾਣਾ। ਅਸੀਂ ਇਸ ਤੋਂ ਪਹਿਲਾਂ, ਅਸੀਂ ਦਾਣਾ ਪਾਉਣ ਤੋਂ ਪਹਿਲਾਂ ਇਹਨਾਂ ਨੂੰ ਘੱਟ ਤੋਂ ਘੱਟ ਤਿੰਨ ਚਾਰ ਘੰਟੇ ਪਹਿਲਾਂ ਇਹਨਾਂ ਨੂੰ ਅਸੀਂ ਗੁੜ ਵਾਲਾ ਪਾਣੀ ਦੇਣਾ। ਜੇ ਸਿਆਲ ਆ ਤਾਂ ਗੁੜ ਵਾਲਾ ਪਾਣੀ ਦੇਣਾ ਵਾ, ਜੇ ਗਰਮੀਆਂ ਦਾ ਸ਼ੱਕਰ ਵਾਲਾ ਪਾਣੀ ਦੇਣਾ ਇਹਨੂੰ ਤਿੰਨ ਚਾਰ ਘੰਟੇ ਪਹਿਲਾਂ। ਉਸ ਤੋਂ ਬਾਅਦ ਤੁਸੀਂ ਇਹਨੂੰ ਪਾਣਾ ਵਾ। ਬਾਕੀ ਮੈਂ ਤੁਹਾਨੂੰ ਦਿਖਾਉਂਦਾ ਕਰ ਕਰਕੇ ਨਾਲ ਨਾਲ। ਕਿਸਾਨ ਵੀਰੋ, ਜਿੱਦਾਂ ਕਿ ਆ ਦੇਖ ਲਓ, ਆਪਾਂ ਨਾ ਡਬਲ ਅਖਬਾਰਾਂ ਵਿਛਾ ਦਈਆਂ ਤੇ ਫਾਰਮ ਦੇ ਆਪਣੇ। ਤੁਸੀਂ ਮੇਰੇ ਕਿਸਾਨ ਵੀਰਾਂ ਨੇ ਇਦਾਂ ਅਖਬਾਰ ਵਿਛਾਣੀ ਉੱਪਰ। ਅਖਬਾਰ ਆਪਾਂ ਤਾਂ ਵਿਛਾਈ ਦੀ ਆ ਕਿ ਚੂਚੇ ਚੂਚੇ ਨੂੰ ਜਿੱਦਾਂ ਪਤਾ ਨਹੀਂ ਲੱਗਦਾ, ਤੁਹਾਨੂੰ ਪਹਿਲਾਂ ਵੀ ਦੱਸਿਆ ਮੈਂ ਕਿ ਪਤਾ ਨਹੀਂ ਲੱਗਦਾ ਇਹਨਾਂ ਨੂੰ ਕਿ ਦਾਣਾ ਕਿੱਦਾਂ ਖਾਣਾ ਅਸੀਂ। ਇਹਦੇ ਉੱਪਰ ਫਿਰ ਆਪਾਂ ਇਹਨੂੰ ਦਾਣਾ ਪਾਣਾ, ਇਹਨਾਂ ਨੇ ਆਪੇ ਦੇਖ ਦੇਖ ਕੇ ਦਾਣਾ ਖਾਣਾ। ਅਸੀਂ ਦੋ ਜਾਂ ਵੱਧ ਤੋਂ ਵੱਧ ਤਿੰਨ ਦਿਨ, ਤਿੰਨ ਦਿਨ ਤਾਂ ਲੋੜ ਨਹੀਂ ਹੁੰਦੀ, ਚੂਚੇ ਨੂੰ ਪਤਾ ਲੱਗ ਜਾਂਦਾ ਵਾ। ਤੇ ਅਸੀਂ ਦੋ ਅਖਬਾਰਾਂ ਤਾਂ ਵਿਛਾਈਆਂ ਵਾ ਕਿ ਜਿੱਦਾਂ ਕਿ ਇੱਕ ਦੇ ਉੱਪਰ ਹੁਣ ਇਹਨਾਂ ਨੇ ਬਿੱਠਾਂ ਕਰ ਦੇਣੀ, ਕੱਲ ਨੂੰ ਇਹ ਚੱਕ ਦੇਣੀ ਉੱਪਰੋਂ ਅਖਬਾਰ ਅਸੀਂ ਇੱਕ, ਫੇਰ ਦੂਜੀ ਅਖਬਾਰ ਥੱਲੇ ਆਪੇ ਵਿਛੀ ਰਹਿਣੀ ਆ। ਤੇ ਉੱਥੋਂ ਮੇਰੇ ਕਿਸਾਨ ਵੀਰ ਉਹਨਾਂ ਨੇ ਉਹਦੇ ਉੱਪਰ ਉਹਦੇ ਉੱਪਰ ਪਾ ਕੇ ਖਾ ਲੈਣਾ ਵਾ। ਤਾਂ ਦੋ ਦਿਨਾਂ ਬਾਅਦ ਭਾਵੇਂ ਤੁਸੀਂ ਅਖਬਾਰਾਂ ਚੱਕ ਸਕਦੇ ਆ ਮੇਰੇ ਕਿਸਾਨ ਵੀਰ। ਤਾਂ ਬਾਕੀ ਮੇਰੇ ਕਿਸਾਨ ਵੀਰ, ਜਿੱਦਾਂ ਕਿ ਇਹ ਆ ਕਿ ਤੁਹਾਨੂੰ ਸਿਰਫ ਅਸੀਂ ਤੁਹਾਨੂੰ ਦੱਸਣ ਲਈ ਇਹ ਕੀਤਾ ਵਾ। ਤੁਸੀਂ ਬਾਕੀ ਮੇਰੇ ਕਿਸਾਨ ਵੀਰਾਂ ਨੇ ਜਦੋਂ ਤੁਹਾਡਾ ਚੂਚਾ ਆ ਜਾਣਾ, ਤੁਸੀਂ ਪਹਿਲਾਂ ਹੀ ਸਾਰਾ ਕੁਝ ਕਰਕੇ ਰੱਖਣਾ ਵਾ। ਤਾਂ ਜੋ ਗੁੜ ਵਾਲਾ ਪਾਣੀ, ਜਿੱਦਾਂ ਤੁਹਾਨੂੰ ਦੱਸਿਆ, ਸਿਆਲ ਦੇ ਵਿੱਚ ਤੁਸੀਂ ਗੁੜ ਵਾਲਾ ਪਾਣੀ ਦੇਣਾ ਇਹਨਾਂ ਨੂੰ, ਤਾਂ ਗਰਮੀ ਨੂੰ ਇਹਨਾਂ ਨੂੰ ਦੇਣਾ ਤੁਸੀਂ ਸ਼ੱਕਰ ਦਾ ਪਾਣੀ। ਤਾਂ ਤੁਸੀਂ ਸਾਰਾ ਕੁਝ ਕਰਕੇ ਰੱਖਣਾ। ਦੇਖੋ ਕਿਸਾਨ ਵੀਰੋ, ਅਸੀਂ ਲਾਈਟ ਸਿਸਟਮ ਵੀ ਕੀਤਾ ਪਿਆ ਸਾਰਾ ਇਹਦੇ ਉੱਪਰ, ਵੱਖਰਾ ਵੱਖਰਾ ਕੀਤਾ ਪਿਆ। ਤਿੰਨ ਚਾਰ ਹੈਲੋਜਨਾਂ ਵੱਖਰੀਆਂ ਲਾਈਆਂ, ਤਿੰਨ ਚਾਰ ਵੱਖਰੀਆਂ ਲਾਈਆਂ ਵਾ। ਆਹ ਦੇਖੋ ਮੇਰੇ ਕਿਸਾਨ ਵੀਰੋ, ਜਿੱਦਾਂ ਕਿ ਸਾਡੀਆਂ ਅੱਧੀਆਂ ਚੱਲ ਪਈਆਂ ਲਾਈਟਾਂ, ਅੱਧੀਆਂ ਅਸੀਂ ਇੱਕ ਸੌ ਤੇ ਕੀਤੀਆਂ ਵਾ। ਤਾਂ ਜਿਹੜਾ ਆਪਣਾ ਤਾਂ ਬਾਕੀ ਮੇਰੇ ਕਿਸਾਨ ਵੀਰੋ, ਤੁਸੀਂ ਇਹ ਸਾਰਾ ਕੁਝ ਪਹਿਲਾਂ ਕਰਕੇ ਰੱਖਣਾ ਵਾ ਤੇ ਤੁਹਾਡਾ ਕਮਰੇ ਦਾ ਟੈਂਪਰੇਚਰ ਜਿਹੜਾ ਪਹਿਲਾਂ ਹੀ ਬਣਿਆ ਹੋਵੇ ਘੱਟ ਤੋਂ ਘੱਟ ਪੈਂਤੀ ਡਿਗਰੀ ਟੈਂਪਰੇਚਰ। ਇਹ ਤਾਂ ਸਿਰਫ ਅਸੀਂ ਤੁਹਾਨੂੰ ਦੱਸਣ ਲਈ ਇਹ ਇਹ ਵੀਡੀਓ ਬਣਾਈ ਆ ਕਿ ਤੁਹਾਨੂੰ ਪਤਾ ਲੱਗ ਜਾਵੇ। ਜਿਹੜੇ ਕਿਸਾਨ ਵੀਰ ਮੇਰੇ ਜਿਨ੍ਹਾਂ ਨੂੰ ਨਹੀਂ ਪਤਾ, ਬੱਚਾ ਲਿਜਾ ਕੇ, ਕਈ ਬੱਚੇ ਹੁਣ ਬੱਚੇ ਲਿਜਾਂਦੇ ਉੱਥੇ ਜਾ ਕੇ ਬਾਅਦ ਚੋਂ ਤਿਆਰੀ ਕਰਨ ਲੱਗ ਪੈਂਦੇ ਆ। ਆ ਤੁਸੀਂ ਸਾਰਾ ਕੁਝ ਪਹਿਲਾਂ ਕਰਕੇ ਰੱਖਣਾ ਮੇਰੇ ਕਿਸਾਨ ਵੀਰਾਂ ਨੇ। ਤਾਂ ਹੁਣ ਅਸੀਂ ਵੀਰ ਜੀ ਚੂਚੇ ਛੱਡਣ ਲੱਗੇ ਆ ਆਪਣੇ।
ਬਸ ਬੰਦ ਕਰ ਦੇ ਕਾਕੇ। ਹਾਂ ਕਿਸਾਨ ਵੀਰੋ, ਦੇਖ ਲਓ, ਅਸੀਂ ਇਹਨਾਂ ਨੂੰ ਆਪਣੇ ਚੂ- ਚੂਚਿਆਂ ਨੂੰ ਛੱਡਤਾ ਹੁਣ ਫਾਰਮ ਦੇ ਵਿੱਚ। ਤਾਂ ਤੁਸੀਂ ਇਹਨਾਂ ਨੂੰ ਥੋੜੀ ਜਗ੍ਹਾ ਤੇ ਛੱਡਣਾ, ਜਦੋਂ ਛੱਡਣਾ ਨਾ, ਜਿੰਨਾ ਕੁ ਤੁਹਾਡਾ ਚੂਚਾ ਵਾ ਉਸ ਹਿਸਾਬ ਨਾਲ ਜਗ੍ਹਾ ਛੱਡਣਾ ਹੀ। ਤੇ ਜਿੱਦਾਂ ਜਿੱਦਾਂ ਇਹ ਵੱਡੇ ਹੋਈ ਜਾਂਦੇ, ਉਦਾਂ ਉਦਾਂ ਦੀ ਜਗ੍ਹਾ ਤੁਸੀਂ ਵਧਾਣੀ ਹੈ ਇਹਨਾਂ ਦੀ। ਤਾਂ ਆਹ ਦੇਖ ਲਓ ਵੀਰ ਜੀ, ਆਰ I R the growth ਦੇਖੋ ਸਾਡੇ ਚੂਚੇ ਦੀ। ਡੇ ਓਲਡ ਚਿਕਸ ਆ, ਦੇਖੋ ਇਹਦੀ ਗਰੋਥ ਦੇਖੋ ਚੂਚੇ ਦੀ ਕਿੰਨੀ ਵਧੀਆ। ਤਾਂ ਦੇਖ ਲਓ, ਹਜੇ ਹੁਣ ਛੱਡੇ ਆ ਤਾਂ ਕਿੱਦਾਂ ਐਕਟਿਵ ਦੇਖੋ ਕਿੰਨੇ ਆ ਚੂਚੇ। ਇਸ ਟਾਈਮ ਇਹ ਦੇਖੋ ਕਿੱਦਾਂ ਘੁੰਮਣ ਫਿਰਨ ਲੱਗ ਪਏ ਆਲੇ ਦੁਆਲੇ, ਇਹ ਵੀ ਨਹੀਂ ਕਿ ਸੁਸਤ ਆ। ਆ ਦੇਖ ਲਓ, ਡੇ ਓਲਡ ਚਿਕਸ ਆ, ਇਹਦੀ ਗਰੋਥ ਦੇਖ ਲਓ ਵੀਰ ਜੀ ਇਹਦੀ। ਤਾਂ ਬਾਕੀ ਮੇਰੇ ਕਿਸਾਨ ਵੀਰ ਹੁਣ ਸਮਝ ਆਈ ਗਈ ਹੋਣੀ ਵੀ ਮੇਰੇ ਕਿਸਾਨ ਵੀਰਾਂ ਨੂੰ, ਜਿਹੜੇ ਮੇਰੇ ਵੀਰ ਨਵੇਂ ਆ। ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ ਵੀਡੀਓ ਦੇਖਣ ਨੂੰ। ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ। Thank you, ਮਿਹਰਬਾਨੀ, ਸਤਿ ਸ੍ਰੀ ਅਕਾਲ।